ਕੀ ਨਾਂ ਜੀ ਆਪਣਾ?
ਮੇਰਾ ਭਾਜੀ ਸੰਦੀਪ ਸਿੰਘ ਨਾਮ ਆ, ਉਰਫ ਸਿੱਪੀ।
ਹਾਂਜੀ। ਸਰ, ਕਿੱਥੇ ਰਹਿੰਦੇ ਆਪਾਂ?
ਇਹ ਰੋੜਾ ਕਲੋਨੀ ਮਸਤ ਨਗਰ ਭਾਜੀ।
ਸਰ, ਕੀ ਮਾਮਲਾ ਕੀ ਸਾਰਾ ਜਿਹੜਾ?
ਮਾਮਲਾ ਭਾਜੀ ਇਹ ਆ ਵੀ ਮੈਂ ਆਪਣੀ ਵਾਈਫ ਨੂੰ ਚੜਾਉਣ ਗਿਆ ਸੀ ਦਿੱਲੀ, ਠੀਕ ਆ ਜੀ। ਦਿੱਲੀ ਚੜਾਉਣ ਗਿਆ ਸੀ ਅਤੇ ਮੈਂ ਘਰ ਲੋਕ ਲਾ ਕੇ ਗਿਆ ਸੀਗਾ ਅਤੇ ਇੱਥੇ ਗੁਆਂਢੀਆਂ ਨੂੰ ਚਾਬੀ ਦੇ ਦਿੱਤੀ ਸੀ, ਉਹਦਾ ਨਾਂ ਹੈਗਾ ਗੀਤਾ। ਉਹਨੂੰ ਅਸੀਂ ਕਹਿ ਕੇ ਗਏ ਸੀ ਵੀ ਮੇਰੇ ਸਹੁਰੇ ਪਰਿਵਾਰ ਦੇ ਵਿੱਚੋਂ ਕਿਸੇ ਨੇ ਸਮਾਨ ਲੈਣ ਆਉਣਾ, ਸਿਰਫ ਕੱਪੜੇ ਲੈਣ ਆਉਣਾ, ਵੀ ਉਹਨਾਂ ਨੂੰ ਕੱਪੜੇ ਕੱਢ ਕੇ ਉਹਨਾਂ ਨੂੰ ਭੇਜ ਦੇ। ਇਹਨਾਂ ਨੇ ਭਾਜੀ ਕੀ ਕੀਤਾ ਵੀ ਇੱਥੇ ਇੱਕ ਮੁੰਡਾ ਸ਼ੇਰਾ, ਚੰਦੂ ਉਹਨੂੰ ਕਹਿੰਦੇ ਆ, ਹਦੀਆਬਾਦ ਦਾ ਆ, ਉਹ ਨਾਲ ਆਇਆ ਅਤੇ ਸਮਾਨ ਸਮੂਨ ਉਹਦੇ ਨਾਲ ਕੋਈ ਮੁੰਡਾ ਆਇਆ ਅਤੇ ਉਹ ਆਏ ਅਤੇ ਭਾਜੀ ਮੇਰਾ ਜੋ ਘਰ ਦਾ ਰਾਸ਼ਨ ਪਾਣੀ ਸਾਰਾ ਲੈ ਗਏ, ਗੱਡੀ ਲੈ ਗਏ, ਮੋਟਰਸਾਈਕਲ ਲੈ ਗਏ। ਅਸੀਂ ਫਿਰ ਦਰਖਾਸਤ ਵਗੈਰਾ ਦਿੱਤੀ ਸਤਨਾਮਪੁਰੇ ਥਾਣੇ ਦੇ ਵਿੱਚ ਅਤੇ ਕੱਲ੍ਹ ਦਿੱਤੀ ਸੀਗੀ ਅਤੇ ਅੱਜ ਸਵੇਰ ਦੇ ਉਹਨਾਂ ਨੂੰ ਫੋਨ ਕਰੀ ਜਾਂਦੇ ਆ।
ਸਰ, ਜਿਹੜੀ ਗੱਡੀ ਕਿਹੜਾ ਮਾਡਲ ਆ ਉਹਦਾ, ਕਿਹੜਾ ਨੰਬਰ ਆ ਉਹਦਾ ਗੱਡੀ ਦਾ?
ਗੱਡੀ ਭਾਜੀ 11 ਮਾਡਲ ਆ।
ਨੰਬਰ ਕੀ ਆ ਉਹਦਾ?
ਨੰਬਰ ਉਹਦਾ ਹੈਗਾ ਆ 730, ਅੰਮ੍ਰਿਤਸਰ ਨੰਬਰ ਆ। ਜਿਹੜਾ ਮੋਟਰਸਾਈਕਲ ਆ ਉਹ ਆਪਣੇ ਫਗਵਾੜੇ ਦਾ ਨੰਬਰ ਆ, ਉਹਦਾ ਹੈਗਾ 75 61।
ਅਤੇ ਜਿਹੜੇ ਵਿਅਕਤੀ ਨੇ ਲੈ ਕੇ ਗਏ ਉਹਦਾ ਨਾਮ ਵਗੈਰਾ ਕੁਛ ਹੈ?
ਇਹ ਜਿਹੜੇ ਲੈ ਕੇ ਗਏ ਆ ਭਾਜੀ, ਇੱਕ ਦਾ ਨਾਂ ਹੈਗਾ ਚੰਦੂ, ਹਦੀਆਬਾਦ ਬਾਲਮੀਕ ਮੁਹੱਲੇ ਰਹਿੰਦਾ, ਠੀਕ ਆ ਜੀ।
ਹਾਂਜੀ।
ਇੱਕ ਦਾ ਨਾਮ ਹੈਗਾ ਰਾਜੂ, ਇੱਕ ਕੁੜੀ ਆ ਉਹਦਾ ਨਾਮ ਹੈਗਾ ਆ ਗੀਤਾ, ਅਤੇ ਚਾਬੀ ਜਿਹਨੇ ਦਿੱਤੀ ਆ ਉਹਦਾ ਨਾਮ ਹੈਗਾ ਆ ਗੀਤਾ, ਅਤੇ ਜਿਹੜੀ ਨਾਲ ਆਈ ਸੀ ਉਹਦਾ ਨਾਮ ਹੈਗਾ ਮਣੀ।
ਅਤੇ ਸਰ, ਗਹਿਣਾ ਵਗੈਰਾ ਵੀ ਕੋਈ ਲੈ ਗਿਆ?
ਨਹੀਂ, ਕੈਸ਼ ਸੀਗਾ ਥੋੜ੍ਹਾ ਜਿਹਾ।
ਕੈਸ਼ ਕਿੰਨਾ ਸੀ ਸਰ?
ਭਾਜੀ ਉਹ ਸੀਗਾ 30, 35, 40 ਹਜ਼ਾਰ ਰੁਪਇਆ ਸੀਗਾ।
ਕੈਸ਼ ਵੀ ਲੈ ਗਏ?
ਕੈਸ਼ ਵੀ ਲੈ ਗਏ ਅਤੇ ਗੁੜੀਆ ਦੀ ਗੋਲਕ ਵੀ ਤੋੜ ਕੇ ਲੈ ਗਏ।
ਅਤੇ ਤੁਹਾਨੂੰ ਕਿੱਦਾਂ ਫਿਰ ਪਤਾ ਲੱਗਾ?
ਭਾਜੀ ਜਦੋਂ ਆਏ ਕੈਮਰੇ ਚੈੱਕ ਕੀਤੇ ਸਾਰੇ।
ਕੈਮਰੇ, CCTV ਕੈਮਰੇ 'ਚ ਆਏ ਇਹ ਬੰਦੇ?
ਹਾਂਜੀ, ਆਇਓ ਆ।
ਕਿੰਨੇ ਵਿਅਕਤੀ ਆ ਰਹੇ?
ਇਹ ਭਾਜੀ ਇੱਕ ਚੰਦੂ ਆ ਰਿਹਾ ਅਤੇ ਇੱਕ ਮਣੀ ਆ ਰਹੀ ਆ ਅਤੇ ਉਹਦਾ ਭਰਾ ਆ ਰਿਹਾ ਆ ਅਤੇ ਜਿਹਨਾਂ ਕੋਲ ਚਾਬੀ ਸੀ ਉਹ ਵੀ ਆ ਰਹੇ ਆ ਅਤੇ ਇੱਕ ਉਹਨਾਂ ਦੇ ਨਾਲ ਉਹਨਾਂ ਦੀ ਮੰਮੀ ਸੀ, ਉਹ ਵੀ ਆ ਰਹੇ ਆ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਸ਼ਿਕਾਇਤ ਕੀਤੀ ਹੋਈ ਆ ਭਾਜੀ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਪੁਲਿਸ ਆਈ ਸੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੰਗ ਭਾਜੀ ਬਸ ਇਨਸਾਫ ਚਾਹੀਦਾ ਭਾਜੀ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਭਾਜੀ ਹੋ ਗਿਆ ਆ, ਹਜੇ ਮੋਟਰਸਾਈਕਲ ਵੀ ਨਵਾਂ ਹੀ ਲਿਆ, 2023 ਮਾਡਲ ਆ।
ਨੰਬਰ ਵਗੈਰਾ ਹੈ ਉਹਦਾ?
ਹਾਂਜੀ, PB 36 K 7561।
ਅਤੇ ਤੁਸੀਂ ਦਿੱਲੀ ਕਦੋਂ ਵਾਪਸ ਆਏ?
ਦਿੱਲੀ ਤੋਂ ਭਾਜੀ ਮੈਂ ਕੱਲ੍ਹ ਆਇਆ 9 ਕੁ ਵਜੇ।
ਅਤੇ ਲੋਕ ਵਗੈਰਾ ਟੁੱਟੇ ਹੋਏ ਸੀਗੇ?
ਨਹੀਂ, ਲੋਕ ਭਾਜੀ ਉਹ ਫੇਰ ਲੋਕ ਲਾ ਗਏ ਸੀ, ਚਾਬੀ ਤੁਹਾਨੂੰ ਦੱਸਿਆ ਇੱਥੇ ਦੇ ਕੇ ਗਏ ਸੀ ਅਸੀਂ।
ਠੀਕ।
ਜਿਹਨੂੰ ਚਾਬੀ ਦਿੱਤੀ ਸੀ, ਗੀਤਾ ਉਹਦਾ ਨਾਮ ਆ, ਉਹ ਵੀ ਨਾਲ ਇੱਥੇ ਖੜ੍ਹੀ ਸੀ।
ਉਹ ਵੀ ਇੱਥੇ ਦੇ ਰਹਿਣ ਵਾਲੇ ਵਿਅਕਤੀ ਹੈ?
ਹਾਂਜੀ।
ਨਹੀਂ, ਉਹ ਕਿਰਾਏ ਕਰੂਏ 'ਤੇ ਰਹਿੰਦੇ ਜਾਂ ਕੋਈ?
ਨਹੀਂ ਨਹੀਂ, ਉਹਨਾਂ ਦਾ ਆਪਣਾ ਘਰ ਆ ਇਸੇ ਨਾਲ ਦੀ ਗਲੀ 'ਚ ਹੀ।